ਸਾਡੇ ਛੋਟੇ ਭਰਾ ਰਾਜਵੀਰ ਜਵੰਦਾ ਜੀ ਦੇ ਮਾਤਾ ਜੀ ਨੂੰ ਮਿਲ ਕੇ ਆਇਆ ਔਰ ਬਾਕੀ ਵੀ ਜਿਹੜਾ ਮਿਲ ਕੇ ਪਤਾ ਲੱਗਿਆ ਕਿ ਸੱਚੇ ਪਾਤਸ਼ਾਹ ਸਾਨੂੰ ਬੜੀ ਜਲਦੀ ਜਿਹੜੀ ਖੁਸ਼ੀ ਦੇਣਗੇ ਕਿ ਸਾਡਾ ਭਰਾ ਜੋ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਇਆ ਸੀ, ਉਹ ਬੜੀ ਜਲਦੀ ਠੀਕ ਹੋ ਕੇ ਦੁਬਾਰਾ ਫੇਰ ਆਪਣੇ ਲੋਕਾਂ ਦੇ ਵਿੱਚ ਜਿਸ ਮੁਕਾਮ ਤੇ ਉਹ ਪਹੁੰਚਿਆ, ਉਹਦੀ ਮਕਬੂਲੀਅਤ ਦੱਸਦੀ ਹੈ ਕਿ ਪਿੰਡਾਂ ਦੇ ਵਿੱਚ ਲੋਕ ਕਿੱਦਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਜੋਦੜੀ ਕਰ ਰਹੇ ਨੇ ਕਿ ਸਾਡਾ ਪੰਜਾਬ ਦਾ ਸਿਤਾਰਾ ਰਾਜਵੀਰ ਜਵੰਦਾ, ਜਿਹਨੂੰ ਸੱਚੇ ਪਾਤਸ਼ਾਹ ਜਲਦੀ ਤੰਦਰੁਸਤੀ ਬਖਸ਼ੇ। ਔਰ ਉਮੀਦ ਹੈ ਜਿਵੇਂ ਸੁਣਨ ਦੇ ਮੁਤਾਬਕ ਕਿ ਇੰਪਰੂਵਮੈਂਟ ਹੈ ਜਿਹੜੀ ਜਿਹੜੀ ਰਾਜਵੀਰ ਜਵੰਦੇ ਦੀ ਸਿਹਤ ਦੇ ਵਿੱਚ ਉਹ ਆਈ ਹੈ। ਸੋ ਉਮੀਦ ਹੈ ਕਿ ਬੜੀ ਜਲਦੀ ਉਹ ਠੀਕ ਹੋ ਕੇ ਆਪਣੇ ਲੋਕਾਂ ਦੇ ਵਿੱਚ ਆਉਣ।
ਜੌੜਾਮਾਜਰਾ ਸਾਹਿਬ, ਅ, ਕਿਸ ਤਰੀਕੇ ਨਾਲ ਦੇਖਿਆ ਜਾਵੇ ਜੇ ਅਜਿਹੇ ਹਾਦਸੇ ਹੋ ਗਏ ਨੇ, ਹੁਣ ਸਰਕਾਰ ਇਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ? ਔਰ ਖਾਸ ਕਰਕੇ ਕਿਉਂਕਿ ਇਹ ਜਿਹੜਾ ਐਕਸੀਡੈਂਟ ਹੋਇਆ ਇੱਕ ਪਸ਼ੂ ਦੇ ਟਕਰਾਉਣ ਦੇ ਨਾਲ ਹੋਇਆ, ਔਰ ਇਹ ਐਕਸੀਡੈਂਟ ਇਕੱਲੇ ਚਲੋ ਇਹ ਤਾਂ ਹਿਮਾਚਲ 'ਚ ਹੋਇਆ, ਪਰ ਪੰਜਾਬ ਦੇ ਵਿੱਚ ਵੀ ਅਜਿਹੀ ਕੁਝ ਚੀਜ਼ਾਂ ਬਹੁਤ ਵਾਪਰਦੀਆਂ ਨੇ, ਉਸ ਨੂੰ ਲੈ ਕੇ ਕੁਝ ਇੱਕ ਜਿਹੜੇ ਸਲਾਹਾਂ ਤੁਹਾਡੇ ਸ- ਸਲਾਹ- ਸਰਕਾਰ ਕੁਝ ਕਰੇਗੀ?
ਨਹੀਂ, ਦੇਖੋ ਬਿਲਕੁਲ ਜੀ, ਪੰਜਾਬ ਸਰਕਾਰ ਵੱਲੋਂ ਸਰਕਾਰੀ ਤੌਰ ਤੇ ਵੀ ਜਿਹੜੀਆਂ ਗਊਸ਼ਾਲਾਵਾਂ ਬਣਾਈਆਂ ਜਾ ਰਹੀਆਂ ਨੇ, ਜਿਹੜੇ ਵੀ ਕੋਈ ਇਹੋ ਜਿਹੇ ਜਿਹੜੇ ਪਸ਼ੂ ਸੜਕਾਂ ਤੇ ਹੁੰਦੇ ਨੇ ਉਹਨਾਂ ਨੂੰ ਉੱਥੇ ਜਿਹੜਾ ਰੱਖਿਆ ਜਾਂਦਾ। ਬਾਕੀ ਜਿਹੜੇ ਸਮਾਜ ਸੇਵੀ, ਬਹੁਤ ਸਾਰੇ ਸਮਾਜ ਸੇਵੀ ਨੇ ਜਿਨ੍ਹਾਂ ਨੇ ਗਊਸ਼ਾਲਾ ਬਣਾਈਆਂ ਹੋਈਆਂ ਨੇ, ਉਹ ਵੀ ਆਪਣਾ ਜਿਹੜਾ ਬਣਦਾ ਰੋਗ ਯੋਗਦਾਨ ਹੈ ਜਿਹੜਾ ਉਹ ਵੀ ਨਿਭਾ ਰਹੇ ਨੇ। ਸੋ ਅਸੀਂ ਵੀ ਕਿਉਂਕਿ ਇਹੋ ਜਿਹੇ ਜਦੋਂ ਹਾਦਸੇ ਹੁੰਦੇ ਨੇ ਤਾਂ ਬਹੁਤ ਸਾਰਾ ਘਾਟਾ ਜਿਹੜਾ ਸਾਡੇ ਪਰਿਵਾਰਾਂ ਨੂੰ ਪੈਂਦਾ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਇਹਨਾਂ ਤੋਂ ਜਿੰਨਾ ਹੋ ਸਕੇ ਸਾਡਾ ਸਾਨੂੰ ਸਭ ਨੂੰ ਹੀ ਸਮਝਣਾ ਚਾਹੀਦਾ, ਜਿਹੜਾ ਵੀ ਕੋਈ ਕਿਸ ਕਿਸੇ ਨੇ ਪਸ਼ੂ ਰੱਖੇ ਹੋਏ ਨੇ, ਜਦੋਂ ਅਵਾਰਾ ਛੱਡਦੇ ਨੇ ਉਹ ਨੁਕਸਾਨ ਹੁੰਦਾ। ਸੋ ਜਦੋਂ ਅਸੀਂ ਉਹਨਾਂ ਦਾ ਸਾਰਾ ਉਹਨਾਂ ਦਾ ਦੁੱਧ ਪੀਂਦੇ ਹਾਂ, ਉਹਨਾਂ ਨੂੰ ਸਾਂਭ ਸੰਭਾਲ ਕਰਦੇ ਹਾਂ, ਤਾਂ ਅਸੀਂ ਵੀ ਕੋਸ਼ਿਸ਼ ਕਰੀਏ ਕਿ ਆਪਣੇ ਪਸ਼ੂਆਂ ਨੂੰ ਇਸ ਤਰ੍ਹਾਂ ਨਾ ਛੱਡੀਏ ਤੇ ਉਹਨਾਂ ਨੂੰ ਆਪ ਸਾਂਭ ਸੰਭਾਲ ਦਾ ਜ਼ਿੰਮੇਵਾਰੀ ਵੀ ਜਿਹੜੀ ਸਾਡੀ ਹੋਣੀ ਚਾਹੀਦੀ। ਠੀਕ ਹੈ, ਧੰਨਵਾਦ।
ਠੀਕ ਹੈ ਜੀ, ਧੰਨਵਾਦ।